ਕਈ ਸਮਝਦੇ ਆ ਵੀ ਪਤਾ ਨਹੀਂ ਇਹ ਕਿਤੇ ਉੱਪਰੋਂ ਅਰਸ਼ੋਂ ਉਤਰਿਆ ਹੋਇਆ ਡੇਰਾ ਆ। ਇਹ ਆਗਰੇ ਦੇ ਵਿੱਚ ਇੱਕ ਸੇਠ ਸ਼ਿਵਦਿਆਲ ਨਾਮ ਦਾ ਇਨਸਾਨ ਹੋਇਆ, ਉਹ ਤੇ ਉਹਦੀ ਪਤਨੀ ਨੇ ਮਿਲ ਕੇ ਇੱਕ ਡੇਰਾ ਸ਼ੁਰੂ ਕੀਤਾ। ਪਤਨੀ ਦਾ ਨਾਂ ਰਾਧਾ ਸੀ ਉਹਦਾ, ਰਾਧਾ ਬਾਈ ਉਹਨੂੰ ਕਿਹਾ ਜਾਂਦਾ ਸੀ। ਉਹਦਾ ਨਾਂ ਸੀ ਸ਼ਿਵਦਿਆਲ ਸਿੰਘ ਤੇ ਉਹਨੂੰ ਸਵਾਮੀ ਕਹਿੰਦੇ ਸੀ ਆਮ ਤੌਰ ਤੇ।
ਹਾਂਜੀ। ਤੇ
ਸ਼ਿਵਦਿਆਲ ਨੂੰ ਸਾਰੇ ਸਵਾਮੀ ਸਵਾਮੀ ਕਰਕੇ ਕਹਿੰਦੇ ਸੀ। ਸੰਤ ਤੁਲਸੀਦਾਸ ਦੇ ਸ਼ਰਧਾਲੂ ਸੀਗੇ ਇਹ।
ਬਿਲਕੁਲ ਬਿਲਕੁਲ।
ਤੇ ਇਹਨਾਂ ਨੇ ਜਦੋਂ ਡੇਰਾ ਸ਼ੁਰੂ ਕੀਤਾ ਤੇ ਉਹਦੇ ਤੋਂ, ਕਿਉਂਕਿ ਰਾਧਾ ਵਾਈਫ ਦਾ ਨਾਮ ਸੀ ਤੇ ਇਹਨੂੰ ਸਵਾਮੀ ਕਹਿੰਦੇ ਸੀ, ਉਹ ਰਾਧਾ ਸੁਆਮੀ ਸੰਪਰਦਾ ਚੱਲ ਪਈ।
ਹਾਂਜੀ।
ਇਹ ਜਦੋਂ ਇਹਦਾ ਸ਼ਿਵਦਿਆਲ ਦਾ ਦੇਹਾਂਤ ਹੋਇਆ ਤੇ ਇਹ 6 ਬੰਦੇ ਸੀ ਜਿਹੜੇ ਅੱਗੋਂ ਕਹਿੰਦੇ ਵੀ ਅਸੀਂ ਗੱਦੀ ਲੈਣੀ, 6 ਦਾਅਵੇਦਾਰ ਸੀ।
ਠੀਕ ਹੈ ਜੀ।
ਉਹ ਸੀ ਜੀ, ਇੱਕ ਤਾਂ ਰਾਧਾ ਬਾਈ, ਉਹਦੀ ਵਾਈਫ ਜਿਹੜੀ ਸੀ, ਦੂਜਾ ਸੀ ਰਾਏ ਸਾਲਗਰਾਮ, ਤੀਜਾ ਸੀਗਾ ਸਨਮੁਖ ਦਾਸ, ਚੌਥਾ ਸੀਗਾ ਗਰੀਬਦਾਸ, ਚੌਥਾ ਸ਼ਿਵਦਿਆਲ ਤੇ ਪੰਜਵਾਂ ਪ੍ਰਤਾਪ ਸਿੰਘ ਤੇ ਛੇਵਾਂ ਜੈਮਲ ਸਿੰਘ।
ਹਾਂ ਹਾਂ। ਹਾਂਜੀ।
ਜੈਮਲ ਸਿੰਘ ਇਹਨਾਂ ਚੋਂ ਸਿੱਖ ਸੀ। ਇਹਨਾਂ ਨੇ 6 ਵੱਖਰੇ ਵੱਖਰੇ ਡੇਰੇ ਜਾ ਕੇ ਬਣਾ ਲਏ, 6 ਅਲੱਗ-ਅਲੱਗ ਥਾਂ ਦੇ ਉੱਤੇ।
ਹਾਂਜੀ।
ਉਹ ਕਹਿੰਦੇ ਸਾਰੇ ਹੀ ਖੁਸ਼ ਰਹੋ। ਉਹ ਜਿਹੜਾ ਆਗਰੇ ਵਾਲਾ ਉਹਨੇ ਵਾਈਫ ਨੇ ਸੰਭਾਲ ਲਿਆ ਤੇ ਬਾਕੀ 6 ਡੇਰੇ ਹੋ ਗਏ।
ਜੀ।
ਉਹਦੇ ਨਾਲ ਇਹ ਹੋ ਗਿਆ ਵੀ ਉਹ ਸਾਰੇ ਪਾਸੇ ਇੰਡੀਆ 'ਚ ਫੈਲ ਗਏ ਉਸੇ ਟਾਈਮ ਹੀ। ਤੇ ਜੈਮਲ ਸਿੰਘ ਜਿਹੜਾ ਗੁਰਦਾਸਪੁਰ ਦਾ, ਤੁਹਾਡੇ ਇਲਾਕੇ ਦਾ ਸੀਗਾ, ਮੇਰਾ ਖਿਆਲ ਘੁਮਾਣ ਦਾ ਸੀ ਜੈਮਲ।
ਜੀ। ਹਾਂਜੀ, ਘੁਮਾਣ ਦਾ ਸੀ ਜੀ ਉਹ।
ਹਾਂਜੀ, ਘੁਮਾਣ ਦਾ ਸੀਗਾ ਤੇ ਇਹਨੇ ਇੱਥੇ ਡੇਰਾ ਸ਼ੁਰੂ ਕਰ ਲਿਆ।
ਬਿਲਕੁਲ। ਹਾਂਜੀ।
ਤੇ ਇਹ ਬਹੁਤਿਆਂ ਨੂੰ ਸ਼ਾਇਦ ਨਹੀਂ ਪਤਾ ਹੋਣਾ, ਜਿਹੜਾ ਰਾਮ ਰਹੀਮ ਵਾਲਾ ਡੇਰਾ ਉਹ ਵੀ ਇਸੇ ਡੇਰੇ ਚੋਂ ਹੀ ਨਿਕਲਿਆ ਹੋਇਆ ਡੇਰਾ ਆ।
ਯਾ।
ਸੋ ਇਹਦੀ ਬੈਕਗ੍ਰਾਉਂਡ ਆ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ। ਜਦੋਂ ਜੈਮਲ ਸਿੰਘ ਨੇ ਡੇਰਾ ਸ਼ੁਰੂ ਕੀਤਾ ਸੀ ਤੇ ਜਿਹੜੀ ਜਗ੍ਹਾ ਉੱਤੇ ਸ਼ੁਰੂ ਕੀਤਾ ਸੀ ਗੁਰੂ ਗ੍ਰੰਥ ਸਾਹਿਬ ਦੇ ਨਾਂ ਦੇ ਉੱਤੇ ਸੀ। ਅੱਜ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਂ ਤੇ ਬੋਲਦੀ ਆ। ਉੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਕੇ ਫੇਰ ਡੇਰਾ ਸ਼ੁਰੂ ਕੀਤਾ ਸੀ। ਬਾਅਦ ਚ ਗੁਰੂ ਗ੍ਰੰਥ ਸਾਹਿਬ ਜੀ ਨੂੰ ਹਟਾਤਾ ਤੇ ਉੱਥੇ ਡੇਰਾ ਹੋ ਗਿਆ। ਪਿੱਛੇ ਜਿਹੇ ਰੌਲਾ ਬੜਾ ਪਿਆ ਸੀ ਵੀ ਇਹਨਾਂ ਨੇ ਇੱਥੋਂ ਤੱਕ ਦਰਿਆ ਦਾ ਰੁੱਖ ਬਦਲਤਾ ਹੋਇਆ ਆਪਣੇ ਡੇਰੇ ਕਰਕੇ, ਉਹਨੂੰ ਸਾਈਡ ਤੋਂ ਕੱਢਤਾ, ਜਿਹਦੇ ਕਰਕੇ ਹੜ੍ਹ ਬਹੁਤ ਆਉਂਦੇ ਉਸ ਏਰੀਏ 'ਚ। ਸੋ ਇਹ ਬੈਕਗ੍ਰਾਉਂਡ ਆ। ਹੁਣ ਤੁਸੀਂ ਆਪਣੇ ਸ਼ਬਦ ਤੇ ਆਓ ਭਾਜੀ।
ਹਾਂ ਭਾਜੀ, ਇਹ ਬਿਲਕੁਲ ਤੁਸੀਂ ਜਿਹੜੀ ਬਿਲਕੁਲ ਸਹੀ ਜਾਣਕਾਰੀ ਦਿੱਤੀ ਹੈ ਇਹ। ਔਰ ਇਹਨਾਂ ਨੇ ਜਦੋਂ ਫਿਰ ਉਹ ਗੁਰਦੁਆਰਾ ਸੀ ਜਿੱਥੇ ਜੈਮਲ ਸਿੰਘ ਗ੍ਰੰਥੀ ਲੱਗੇ ਆਣ ਕੇ, ਠੀਕ ਹੈ ਜੀ, ਤੇ ਹੌਲੀ ਹੌਲੀ ਉਹਨੇ ਜਿੱਦਾਂ ਇਹ ਦੀਨ ਦਿਆਲ ਜਿਹੜਾ ਸੀਗਾ, ਸ਼ਿਵ ਦਿਆਲ ਜਾਂ ਉਹਦਾ ਜਿਹੜਾ ਪਖੰਡ ਸੀ ਉਹ ਇੱਥੇ ਤੱਕ ਵੀ ਲੈਂਦਾ।
ਹਾਂਜੀ, ਬਿਲਕੁਲ।
ਸੰਗਤ ਨੇ ਇਤਰਾਜ਼ ਵੀ ਕੀਤਾ, ਪਰ ਹੌਲੀ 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 ਇਹਨਾਂ ਦਾ ਪ੍ਰਭਾਵ ਵੱਧਦਾ ਗਿਆ ਵੀ ਪਿਛ ਲੱਗ ਜਿਹੜੀ ਹੁੰਦੀਆਂ, ਜਿਹਨਾਂ ਨੂੰ ਆਪਾਂ ਭੇਡਾਂ ਟਾਈਪ ਲੋਕ ਕਹਿ ਦਿੰਦੇ ਹਾਂ ਹਨਾ, ਪਿਛ ਲੱਗ ਜਿਹੜੇ ਲੋਕ ਸੀਗੇ ਉਹ ਤੁਸੀਂ ਵੇਖ ਲਓ, ਹੁਣ ਵੀ ਵੇਖ ਲਓ ਤੁਸੀਂ, ਹੁਣ ਵੀ ਕੋਈ ਪਖੰਡੀ ਬਾਬਾ ਪੰਜਾਬ ਦੀ ਧਰਤੀ ਤੇ ਆ ਜਾਵੇ, ਦੋ ਗੁੱਤਾਂ ਵਾਲਾ ਆ ਗਿਆ, ਖੇੜੀ ਵਾਲਾ ਦੇਖ ਲਓ ਤੁਸੀਂ, ਜਾਂ ਆਸ਼ੂਤੋਸ਼ ਵੇਖ ਲਓ, ਕੋਈ ਬਾਬਾ ਪੰਜਾਬ ਦੀ ਧਰਤੀ ਤੇ ਆ ਜਾਵੇ ਭਾਜੀ, ਮਤਲਬ ਦਿਨਾਂ 'ਚ ਪੰਜਾਬੀ ਆਪ ਹੀ ਉਹਨੂੰ ਸਥਾਪਿਤ ਕਰ ਦਿੰਦੇ ਆ।
ਹੂੰ ਹੂੰ
ਉਹ ਗੁਰਦੁਆਰਾ ਭਾਜੀ ਫਿਰ ਉਹਦਾ ਹਾਈ ਕੋਰਟ ਦੇ ਵਿੱਚ ਕੇਸ ਵੀ ਚੱਲਿਆ।
ਬਿਲਕੁਲ।
ਇਹਨਾਂ ਨੇ ਫਿਰ ਹਾਈ ਕੋਰਟ 'ਚ ਲਿਖ ਕੇ ਦਿੱਤਾ ਵੀ ਅਸੀਂ ਉੱਥੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਚੁੱਕ ਦਿੱਤੇ ਨੇ।
ਹੂੰ
ਉੱਥੋਂ ਫਿਰ ਸ਼ਾਇਦ ਬੱਲਾਂ ਪਿੰਡ ਦੀ ਜ਼ਮੀਨ ਸੀ ਉਹ, ਮੈਨੂੰ ਜੇ ਨਾਮ ਭੁੱਲਦਾ ਹੋਵਾਂ।
ਹਾਂਜੀ।
ਤੇ ਇਸ ਤਰ੍ਹਾਂ ਇਹ ਜਿਹੜਾ ਡੇਰਾ ਪ੍ਰਫੁੱਲਤ ਹੁੰਦਾ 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 ਹੁਣ ਅੱਜ ਰਾਜਨੀਤੀ ਵਿੱਚ ਕਿੰਨਾ ਪ੍ਰਭਾਵਸ਼ਾਲੀ ਡੇਰਾ ਹੈ, ਔਰ ਰਾਜਨੀਤੀ ਵਿੱਚ ਪ੍ਰਭਾਵਸ਼ਾਲੀ ਡੇਰਾ ਆ ਤੇ ਉਸ ਤੋਂ ਅੱਗੇ ਕਰਪਸ਼ਨ ਵਿੱਚ ਉਸ ਤੋਂ ਵੀ ਅੱਗੇ ਆ।
ਬਿਲਕੁਲ।
ਸਭ ਤੋਂ ਵੱਧ ਜੇ ਕਰਪਸ਼ਨ ਕੀਤੀ ਹੈ ਕਿਸੇ ਨੇ, ਇੱਕ ਤਾਂ ਲੋਕਾਂ ਦੀ ਮੱਤ ਇਹਨਾਂ ਨੇ ਬਦਲ ਦਿੱਤੀ, ਇਹ ਮਨਮੱਤ ਵਾਲੇ ਪਾਸੇ ਲੈ ਗਏ। ਦੂਜੇ ਪਾਸੇ ਜਿਹੜਾ ਇਹਨਾਂ ਦਾ ਰਸੂਖ ਸੀ ਉਹਦੇ ਕਰਕੇ ਇਹਨਾਂ ਨੇ ਫੈਕਟਰੀਆਂ ਲਾਈਆਂ, ਉਹਦੇ ਵਿੱਚ ਜਿਹੜੀ ਹੇਰਾਫੇਰੀ ਹੋਈ ਆ, ਇਹਨਾਂ ਦੇ ਸਕੇ ਸ਼ਾਇਦ ਭਾਣਜੇ ਲੱਗਦੇ ਨੇ ਗੁਰਿੰਦਰ ਸਿੰਘ ਢਿੱਲੋਂ ਦੇ, ਮਾਲਵਿੰਦਰ ਸਿੰਘ, ਸ਼ਲਵਿੰਦਰ ਸਿੰਘ, ਉਹ ਤਿਹਾੜ ਜੇਲ੍ਹ 'ਚ ਬੈਠੇ ਹੋਏ ਨੇ।
ਹਾਂਜੀ।
ਕੇਸ ਬਾਬਾ ਜੀ ਤੇ ਵੀ ਹੈ 6000 ਕਰੋੜ ਦਾ, ਪਰ ਉਹਨਾਂ ਦਾ ਰਸੂਖ ਹੋਣ ਕਰਕੇ ਉੱਥੇ ਕੌਣ ਪੁੱਛਦਾ ਜੀ, ਹਨਾ?
ਬਿਲਕੁਲ। ਬਿਲਕੁਲ।
ਜਿੱਦਾਂ ਭਾਜੀ ਬਿਕਰਮਜੀਤ ਸਿੰਘ ਮਜੀਠੀਆ ਨੂੰ ਜ਼ਮਾਨਤ ਮਿਲੀ ਆ ਜਿਸ ਪੱਖ ਤੋਂ, ਹਨਾ, ਹਲੇ ਜ਼ਮਾਨਤ ਹੀ ਮਿਲੀ ਆ, ਕੱਲ ਉਹਨਾਂ ਨੂੰ ਮੋਹਾਲੀ ਦੀ ਅਦਾਲਤ ਵਿੱਚ ਆਪਣਾ ਪਾਸਪੋਰਟ ਜਮ੍ਹਾਂ ਕਰਾਉਣਾ ਪਿਆ ਤੇ ਕੁਝ ਪੈਸੇ ਜ਼ਮਾਨਤ ਦੇ ਤੌਰ ਤੇ ਪੈਸੇ ਜਮ੍ਹਾਂ ਕਰਾਉਣੇ ਪਏ ਵੀ ਇਹ ਦੇਸ਼ ਛੱਡ ਕੇ ਨਾ ਭੱਜਣ ਕਿਤੇ।
ਹੂੰ।
ਐਵੇਂ ਮਤਲਬ ਇਹ ਚਿੱਟੇ ਦਿਨ ਵਾਂਗੂ ਸਾਨੂੰ ਪਤਾ ਆ, ਇਹ ਵੀ ਹੋ ਸਕਦਾ ਆ ਵੀ ਇਹ ਕੇਸ ਇਹ ਮਤਲਬ ਜਿਹੜੀ ਸਰਕਾਰੀ ਧਿਰ ਉਹ ਹਾਰ ਜਾਵੇ। ਕਿਉਂ ਹਾਰ ਜਾਵੇ? ਕਿਉਂਕਿ ਸਰਕਾਰੀ ਤੰਤਰ ਵਿੱਚ ਵੀ ਤਾਂ ਇਹਨਾਂ ਦਾ ਹੀ ਬੋਲਬਾਲਾ ਜੀ।
ਬਿਲਕੁਲ।
ਜਿੰਨੇ ਪੁਲਿਸ ਅਧਿਕਾਰੀ ਆ, ਜਿਵੇਂ ਪਿੱਛੇ ਜੇ ਉਹ ਫੜੇ ਗਏ ਨੇ DIG ਸਾਹਿਬ ਰੋਪੜ ਤੋਂ, ਇਹ ਸਾਰੇ ਇਹਨਾਂ ਚੀਜ਼ਾਂ ਵਿੱਚ ਜਿਹੜੇ ਆ ਉਹ ਸ਼ਾਮਲ ਨੇ ਤੇ ਸਬੂਤ ਪੁਲਿਸ ਨੇ ਪੇਸ਼ ਕਰਨੇ, ਇਹ ਛੁੱਟ ਸਕਦੇ ਆ। ਪਰ ਜਿਹੜੀਆਂ ਗੱਲਾਂ ਆਮ ਪਬਲਿਕ ਵਿੱਚ ਉਜਾਗਰ ਹੋਈਆਂ, ਜਿਹੜੇ ਸੱਤਾ ਤੇ ਭਿੰਦੀ ਨਾਂ ਦੇ ਦੋ ਵਿਅਕਤੀ ਕੈਨੇਡਾ ਤੋਂ ਆ ਕੇ ਇਹਨਾਂ ਦੇ ਘਰ ਰਹਿੰਦੇ ਸਨ, ਹੈਲੀਕਾਪਟਰ ਵਰਤਦੇ ਸਨ, ਸਰਕਾਰੀ ਗੱਡੀਆਂ ਵਰਤਦੇ ਸਨ, ਆਪਾਂ ਡਿਟੇਲ ਚ ਨਾ, ਮਤਲਬ ਸਾਰਾ ਕੁਝ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਦੇ ਨਜ਼ਦੀਕੀਆਂ ਨੇ, ਜਿਹੜੇ ਉਹਨਾਂ ਦੇ ਨਾਲ ਕੋਠੀ 'ਚ ਰਹਿੰਦੇ ਸਨ, ਇਹ ਉਹਨਾਂ ਨੇ ਇਹ ਗੱਲਾਂ ਸਾਰੀਆਂ ਸੰਗਤ ਨੂੰ ਦੱਸ ਦਿੱਤੀਆਂ ਨੇ। ਬਾਕੀ ਜੇ ਇਮਾਨਦਾਰ ਹੋਈ ਕੋਈ ਤੇ ਜੇ ਕਾਜੀ ਹੋਏ ਰਿਸ਼ਵਤੀ ਵੱਡੀ ਲੈ ਕੇ ਹੱਕ ਗਵਾਏ, ਤੇ ਜੇ ਇਦਾਂ ਦਾ ਪ੍ਰਭਾਵ ਬਣਾ ਕੇ ਜਿਵੇਂ ਮਜੀਠੀਏ ਨੂੰ ਪ੍ਰਭਾਵ ਦਿੱਤਾ ਗਿਆ ਕਿ ਬਾਬਾ ਜੀ ਦੀ ਕਿਰਪਾ ਨਾਲ ਛੁੱਟਿਆ, ਜੇ ਉਹ ਕਾਜੀ ਜਿਹੜੇ ਅਹੁਦੇਦਾਰ ਅਹਿਲਦਾਰ ਨੇ, ਜੇ ਉਹ ਵੱਡੀ ਖੋਰੇ ਹੋ ਗਏ ਨਾ, ਤੇ ਫਿਰ ਇਹ ਗੱਲ ਵੀ ਨੱਪੀ ਜਾਣੀ ਆ।
ਲੈ ਕੇ ਹੱਕ ਗਵਾਏ।
ਇਹ ਫਿਰ ਚਿੱਟ ਜਿਹੜੀ ਕਲੀਨ ਚਿੱਟ ਨਾਂ ਦੀ ਇੱਕ, ਇਹਨਾਂ ਨੂੰ ਕਲੀਨ ਚਿੱਟ ਵੀ ਮਿਲ ਜਾਣੀ ਆ।
ਹੂੰ। ਬਿਲਕੁਲ।
ਪਰ ਜਿਹੜੀ ਸੱਚੀ ਦਰਗਾਹ ਹੈ ਨਾ, ਜਿੱਥੇ ਪੱਲਾ ਨਾ ਪਕੜੇ ਕੋਈ,
ਉੱਥੇ ਨਹੀਂ, ਹੂੰ।
ਤੇ ਸੱਚੇ ਦਰਬਾਰ ਮੈਂ ਪੱਲਾ ਨਾ ਪਕੜੇ ਕੋਈ, ਉਹ ਜਿਹੜਾ ਦਰਬਾਰ ਆ ਨਾ, ਉਹਦੇ ਵਿੱਚ ਜਿਹੜੇ ਜਿਹੜੇ ਬੰਦੇ ਨੇ ਵੀ, ਕੱਲਾ ਮਜੀਠੀਆ ਸਾਹਿਬ ਨਹੀਂ, ਭਾਵੇਂ ਗੁਰਿੰਦਰ ਸਿੰਘ ਢਿੱਲੋਂ ਹੋਇਆ, ਉਹਨੂੰ ਵੀ ਬਰਾਬਰ ਦਾ ਦੋਸ਼ੀ ਕਰਾਰ ਦਿੱਤਾ ਜਾਏਗਾ।